ਕੁਦਰਤ ਦੀ ਮਾਰ ਅਤੇ ਸਰਹੱਦਾਂ ਦੀਆਂ ਬੰਦਿਸ਼ਾਂ ਇਨਸਾਨ ਦੀ ਜ਼ਿੰਦਗੀ ਨੂੰ ਕਿਵੇਂ ਬਰਬਾਦ ਕਰ ਸਕਦੀਆਂ ਨੇ, ਇਸ ਦੀ ਜਿਉਂਦੀ ਜਾਗਦੀ ਮਿਸਾਲ ਹੈ ਹਰਪ੍ਰੀਤ ਸਿੰਘ ਦੀ ਕਹਾਣੀ। ਇਹ ਸਿਰਫ ਇੱਕ ਵਿਅਕਤੀ ਦੇ ਜੇਲ੍ਹ ਜਾਣ ਦੀ ਖਬਰ ਨਹੀਂ, ਸਗੋਂ ਇੱਕ ਪੂਰੇ ਪਰਿਵਾਰ ਦੇ ਬਿਖਰ ਜਾਣ ਦਾ ਦੁਖਾਂਤ ਹੈ। ਘਟਨਾ ਬਾਈ ਅਗਸਤ ਦੋ ਹਜ਼ਾਰ ਚੌਵੀ ਦੀ ਹੈ। ਹਰਪ੍ਰੀਤ ਸਿੰਘ ਰੋਜ਼ਾਨਾ ਵਾਂਗ ਆਪਣੇ ਪਸ਼ੂਆਂ ਲਈ ਚਾਰਾ ਲੈਣ ਗਿਆ ਸੀ। ਸਤਲੁਜ ਦਰਿਆ ਪੂਰੇ ਉਫਾਨ ਤੇ ਸੀ। ਅਚਾਨਕ ਹਰਪ੍ਰੀਤ ਸਿੰਘ ਦਾ ਪੈਰ ਤਿਲਕ ਗਿਆ ਤੇ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਕੇ ਪਾਕਿਸਤਾਨ ਦੀ ਹੱਦ ਅੰਦਰ ਚਲਾ ਗਿਆ। ਪਰਿਵਾਰ ਵਾਲਿਆਂ ਨੇ ਉਸ ਨੂੰ ਹਰ ਥਾਂ ਲੱਭਿਆ, ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ, ਪਰ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ। ਪਰਿਵਾਰ ਦੀ ਬੇਚੈਨੀ ਉਦੋਂ ਹੋਰ ਵੱਧ ਗਈ ਜਦੋਂ ਲਗਭਗ ਦੋ ਮਹੀਨਿਆਂ ਬਾਅਦ ਪਾਕਿਸਤਾਨੀ ਰੇਂਜਰਾਂ ਦਾ ਫੋਨ ਆਇਆ। ਖਬਰ ਮਿਲੀ ਕਿ ਹਰਪ੍ਰੀਤ ਸਿੰਘ ਪਾਕਿਸਤਾਨ ਦੀ ਕੋਟ ਲਖਪਤ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਉਸ ਤੇ ਤਸਕਰੀ ਵਰਗੇ ਗੰਭੀਰ ਦੋਸ਼ ਲਗਾਏ ਗਏ ਹਨ। ਸਭ ਤੋਂ ਵੱਡਾ ਦੁਖਾਂਤ ਇਹ ਹੈ ਕਿ ਅਦਾਲਤ ਵੱਲੋਂ ਹਰਪ੍ਰੀਤ ਨੂੰ ਸੁਣਾਈ ਗਈ ਇੱਕ ਮਹੀਨੇ ਦੀ ਸਜ਼ਾ ਕਦੋਂ ਦੀ ਪੂਰੀ ਹੋ ਚੁੱਕੀ ਹੈ। ਪਰਿਵਾਰ ਵੱਲੋਂ ਤਿੰਨ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਭਰ ਦਿੱਤਾ ਗਿਆ। ਕਾਨੂੰਨੀ ਤੌਰ ਤੇ ਉਹ ਰਿਹਾਈ ਦਾ ਹੱਕਦਾਰ ਹੈ, ਪਰ ਪਿਛਲੇ ਸੋਲਾਂ ਮਹੀਨਿਆਂ ਤੋਂ ਉਹ ਬੇਵਜ੍ਹਾ ਜੇਲ੍ਹ ਦੀਆਂ ਕਾਲੀਆਂ ਕੋਠੜੀਆਂ ਦੇ ਵਿੱਚ ਦਿਨ ਕੱਟ ਰਿਹਾ ਹੈ। ਉਧਰ ਘਰ ਦੇ ਵਿੱਚ ਹਾਲਾਤ ਬੇਹੱਦ ਤਰਸਯੋਗ ਨੇ। ਲਖਪਤ ਜੇਲ੍ਹ ਦੇ ਵਿੱਚ ਬੇਸ਼ੱਕ ਹਰਪ੍ਰੀਤ ਸਿੰਘ ਬੰਦ ਹੈ, ਪਰ ਇੱਥੇ ਉਸ ਦਾ ਪੂਰਾ ਪਰਿਵਾਰ ਕੈਦ ਮਹਿਸੂਸ ਕਰ ਰਿਹਾ ਹੈ। ਘਰ ਦੇ ਵਿੱਚ ਪਸਰਿਆ ਸੰਨਾਟਾ ਚੀਕ-ਚੀਕ ਕੇ ਦਰਦ ਬਿਆਨ ਕਰ ਰਿਹਾ ਹੈ। ਬੁੱਢੀ ਮਾਂ ਦੀਆਂ ਅੱਖਾਂ ਦਰਵਾਜ਼ੇ ਤੇ ਟਿਕਟਿਕੀ ਲਗਾ ਕੇ ਦੇਖਦੀਆਂ ਰਹਿੰਦੀਆਂ ਨੇ। ਹਰ ਆਹਟ ਤੇ ਉਸ ਨੂੰ ਲੱਗਦਾ ਹੈ ਕਿ ਸ਼ਾਇਦ ਉਸ ਦਾ ਪੁੱਤ ਵਾਪਸ ਆ ਗਿਆ ਹੋਵੇ। ਉਹ ਪਿਤਾ ਜੋ ਕਦੇ ਹਰਪ੍ਰੀਤ ਸਿੰਘ ਨਾਲ ਖੇਤਾਂ ਦੇ ਵਿੱਚ ਕੰਮ ਕਰਦਾ ਸੀ, ਅੱਜ ਗਮ ਕਾਰਨ ਸਹਾਰੇ ਤੋਂ ਬਿਨਾਂ ਖੜਾ ਵੀ ਨਹੀਂ ਹੋ ਪਾਉਂਦਾ। ਉਸ ਦੀ ਕੰਬਦੀ ਆਵਾਜ਼ ਸਿਰਫ ਇੱਕ ਹੀ ਸਵਾਲ ਪੁੱਛਦੀ ਹੈ, ਆਖਿਰ ਸਾਡਾ ਕਸੂਰ ਕੀ ਹੈ? ਸਭ ਤੋਂ ਵੱਧ ਅਸਰ ਪਿਆ ਹੈ ਮਾਸੂਮ ਬੱਚਿਆਂ ਤੇ, ਜਿਨ੍ਹਾਂ ਦਾ ਬਚਪਨ ਪਿਤਾ ਦੇ ਇੰਤਜ਼ਾਰ ਨੇ ਖੋਹ ਲਿਆ। ਉਹ ਵਾਰ-ਵਾਰ ਪੁੱਛਦੇ ਨੇ ਕਿ ਪਾਪਾ ਕਦੋਂ ਆਉਣਗੇ, ਪਰ ਇਸ ਸਵਾਲ ਦਾ ਜਵਾਬ ਕਿਸੇ ਕੋਲ ਨਹੀਂ ਹੈ। ਅੱਜ ਇਹ ਪੀੜਤ ਪਰਿਵਾਰ ਕੇਂਦਰ ਅਤੇ ਪੰਜਾਬ ਸਰਕਾਰ ਦੇ ਅੱਗੇ ਹੱਥ ਜੋੜ ਕੇ ਖੜਾ ਹੈ। ਉਹ ਸਿਆਸੀ ਬਿਆਨਬਾਜ਼ੀ ਨਹੀਂ ਚਾਹੁੰਦੇ, ਉਹ ਸਿਰਫ ਆਪਣੇ ਬੇਟੇ ਦੀ ਸਲਾਮਤੀ ਚਾਹੁੰਦੇ ਨੇ।
ਉਹ ਸਰਕੰਡਾ ਵੱਢਣ ਗਿਆ ਸੀ ਦਰਿਆ ਤੋਂ ਤੇ ਤੇਜ਼ ਪਾਣੀ ਦਾ ਵਹਾਅ ਹੈਗਾ ਸੀ, ਇਹਨੂੰ ਤਰਨ ਦਾ ਵੱਲ ਨਹੀਂ ਆਉਂਦਾ ਸੀ ਤੇ ਪਾਣੀ ਜ਼ੋਰ ਦਾ ਸੀ ਤੇ ਉਹ ਲੈ ਗਿਆ ਉੱਧਰ ਪਾਕਿਸਤਾਨ ਗਿਆ ਚਲਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਪਾਕਿਸਤਾਨ ਦੇ?
ਉਹ ਸਾਨੂੰ ਬਾਅਦ ਰੇਂਜਰਾਂ ਨੇ ਜਦੋਂ ਫੜਿਆ ਗਿਆ, ਬਾਅਦ ਦੇ ਰੇਂਜਰਾਂ ਨੇ ਢਾਈਆਂ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ ਫੋਨ ਕੀਤਾ।
ਢਾਈ ਤਿੰਨ ਮਹੀਨੇ ਤੁਸੀਂ ਕਿਵੇਂ ਫਿਰ ਪਤਾ, ਤੁਸੀਂ ਪੁਲਿਸ ਨੂੰ ਜਾਂ ਕਿਸੇ ਨੂੰ ਦਰਖਾਸਤ ਨਹੀਂ ਦਿੱਤੀ?
ਹਾਂ ਹਾਂ, ਦਰਖਾਸਤ ਵੀ ਦਿੱਤੀ, ਸਾਰੇ ਭੈਣਾਂ ਭਰਾਵਾਂ ਵਿੱਚ ਵੀ ਵੇਖਿਆ, ਪੁਲਿਸ ਨੇ ਦਿੱਤੀ ਦਰਖਾਸਤ ਦੀ, ਬੀ ਐਸ ਐਫ ਦੇ ਵੀ ਗਏ ਆ ਚੌਂਕੀਆਂ ਵਿੱਚ, ਉਹਨਾਂ ਨੇ ਜਾ ਕੇ ਸਾਰੀ ਨੌਲੇਜ 'ਚ ਲਿਆਂਦੀ ਗੱਲ।
ਤਾਂ ਕਿੰਨਾ ਸਮਾਂ ਹੋ ਗਿਆ ਜਿਹੜਾ ਹਰਪ੍ਰੀਤ ਹੈ ਉੱਥੇ?
ਅੱਜ ਸੋਲਾਂ ਮਹੀਨੇ ਹੋ ਗਏ।
ਗਿਆ ਕਦੋਂ ਸੀ?
ਇਹ ਪਿਛਲੇ ਤੇਈ ਚੌਵੀ ਚੌਵੀ ਅਗਸਤ ਚੌਵੀ ਸੰਨ ਦੇ ਵਿੱਚ ਗਿਆ, ਅਗਸਤ ਮਹੀਨੇ ਦੇ ਵਿੱਚ।
ਅਗਸਤ ਵਿੱਚ। ਤਾਂ ਉੱਥੇ ਹੁਣ ਅ, ਕੋਈ ਕਾਲ ਵਗੈਰਾ ਆਈ ਤੁਹਾਨੂੰ, ਕੋਈ ਫੋਨ?
ਨਹੀਂ, ਮੈਨੂੰ ਕੋਈ ਕਾਲ ਨਹੀਂ ਆਈ।
ਤਾਂ ਤੁਸੀਂ ਉਸ ਦੀ ਰਿਹਾਈ ਵਾਸਤੇ ਜਾਂ ਉਸ ਦੀ ਮੰਗ ਵਾਪਸ ਆਉਣ ਵਾਸਤੇ ਕੋਈ ਦਰਖਾਸਤ?
ਹਾਂ, ਦਰਖਾਸਤਾਂ ਦਿੱਤੀਆਂ ਨੇ ਜੀ। ਅਸੀਂ ਅਮਿਤ ਸ਼ਾਹ ਵੀ, ਸਾਰੇ ਪ੍ਰਧਾਨ ਮੰਤਰੀ ਵੀ, ਸਾਰਿਆਂ ਮੰਤਰੀਆਂ ਨੂੰ ਅਸੀਂ ਦਰਖਾਸਤਾਂ ਕੱਢੀਆਂ ਨੇ, ਈਮੇਲ ਪਾਈਆਂ ਨੇ।
ਤਾਂ ਜਿਹੜਾ ਤੁਹਾਡਾ ਬੇਟਾ ਉੱਥੇ ਜੇਲ੍ਹ ਦੇ ਵਿੱਚ ਹੈ ਕਿ ਸਜ਼ਾ ਕੱਟ ਰਿਹਾ, ਕਿਵੇਂ ਹੈ?
ਇਹ ਜੇਲ੍ਹ ਦੀ ਸਜ਼ਾ ਜਿਹੜੀ ਉਹਨੂੰ ਹੋਈ ਸੀ ਉਹ ਪੂਰੀ ਹੋਈ ਹੋਈ ਤੇ ਸਜ਼ਾ ਦੇ ਇੱਕ ਮਹੀਨੇ ਦੀ ਸਾਰੀ ਸਜ਼ਾ ਹੋਈ ਸੀਗੀ ਤੇ ਉਹਨੂੰ ਹੋ ਗਏ ਨੇ ਸੋਲਾਂ ਮਹੀਨੇ ਉੱਥੇ। ਸਜ਼ਾ
ਕਿੰਨੀ ਸਜ਼ਾ ਹੋਈ ਸੀ, ਕਿੰਨਾ ਜੁਰਮਾਨਾ ਹੋਇਆ ਸੀ?
ਤਿੰਨ ਹਜ਼ਾਰ ਰੁਪਈਆ ਜੁਰਮਾਨਾ ਸੀ ਤੇ ਇੱਕ ਮਹੀਨੇ ਦੀ ਸਜ਼ਾ ਹੋਈ ਸੀ, ਇੱਕ ਮਹੀਨਾ ਪੰਜ ਦਿਨ ਦੀ।
ਤਾਂ ਤੁਸੀਂ ਇਸ ਨੂੰ ਅਮਿਤ ਸ਼ਾਹ ਨੂੰ ਵੀ, ਜਿਵੇਂ ਤੁਸੀਂ ਦੱਸਿਆ, ਦਰਖਾਸਤ ਲਿਖੀ, ਪ੍ਰਧਾਨ ਮੰਤਰੀ ਨੂੰ ਲਿਖੀ ਹੈ, ਕੋਈ ਉਹਨਾਂ ਵੱਲੋਂ ਕੋਈ ਕਾਰਵਾਈ ਹੋਈ ਹੈ ਤੱਕ?
ਹਾਂ, ਨਹੀਂ, ਕੋਈ ਕਾਰਵਾਈ ਨਹੀਂ ਹੋਈ। ਇੱਕ ਵਾਰ ਉਹ ਚੰਡੀਗੜ੍ਹੋਂ ਆਏ ਸੀ, ਉਹ ਉਹਨਾਂ ਨੂੰ ਚਿੱਠੀਆਂ ਕੱਢੀਆਂ ਨੇ, ਉਹਨਾਂ ਦੇ ਜ਼ਰੀਏ ਚੰਡੀਗੜ੍ਹੋਂ ਅੰਬੈਸੀ ਵਾਲੇ ਆਏ ਸੀਗੇ, ਉਹ ਵੀ ਬਸ ਪੁੱਛ ਦੱਸ ਕਰਕੇ ਤੇ ਵਾਪਸ ਗਏ ਚਲੇ।
ਤਾਂ ਹੁਣ ਕੀ ਮੰਗ ਕਰਦੇ?
ਸਾਡੀ ਮੰਗ ਹੈ ਵੀ ਸਾਡਾ ਬੱਚਾ ਵਾਪਸ ਲਿਆਂਦਾ ਜਾਵੇ, ਉਹਦੇ ਪਰਿਵਾਰ ਵਿੱਚ ਜਾਵੇ।
ਮੇਰਾ ਬੇਟਾ ਪਾਕਿਸਤਾਨ ਗਿਆ।
ਕਿਵੇਂ ਚਲਾ ਗਿਆ?
ਬੇਟੇ ਸਰਕੰਡਾ ਵੱਢਣ ਗਿਆ ਸੀ, ਘਰ ਵਾਪਸ ਨਹੀਂ ਆਇਆ, ਉੱਥੇ ਪਾਣੀ 'ਚ ਰੁੜ ਕੇ ਚਲਾ ਗਿਆ।
ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਪਾਕਿਸਤਾਨ ਗਿਆ?
ਬੇਟੇ ਸਾਨੂੰ ਉੱਧਰੋਂ ਰੇਂਜਰਾਂ ਦਾ ਫੋਨ ਆਇਆ ਸੀ। ਬੇਟੇ ਬਹੁਤ ਪਰੇਸ਼ਾਨ ਰਹਿੰਦੇ ਬੱਚੇ ਤੋਂ ਬਿਨਾਂ। ਬੇਟੇ ਮੇਰੀ ਨੂੰਹ ਰਾਣੀ ਹੈ, ਮੇਰੇ ਪੋਤੀ ਹੈ, ਮੇਰਾ ਪੋਤਾ ਹੈ। ਬੇਟੇ ਮੈਨੂੰ ਉਹਨਾਂ ਦਾ ਬਹੁਤ ਦੁੱਖ ਹੈ। ਬੇਟੇ ਮੈਂ ਉਹਦੇ ਪੁੱਤ ਤੋਂ ਬਿਨਾਂ ਮਾਵਾਂ ਦਾ ਜੀ ਨਹੀਂ ਲੱਗਦਾ, ਪਰ ਮੈਨੂੰ ਘਰ ਚੰਗਾ ਨਹੀਂ ਲੱਗਦਾ। ਬੇਟੇ ਮੇਰੀ ਨੂੰਹ ਬਹੁਤ ਔਖੀ ਹੈ, ਮੁੰਡਿਆਂ ਤੋਂ ਬਿਨਾਂ ਕੁੜੀਆਂ ਦੇ ਜੀ ਨਹੀਂ ਲੱਗਦੇ।
ਤੇ ਮਾ-
ਬੇਟੇ ਬਹੁਤ ਔਖੀ ਮੇਰੀ ਨੂੰਹ।
ਜਿੰਨੀ ਗੱਲ ਪੁੱਛ ਦਿੰਦਾ।
ਮਾਤਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਡਾ ਬੇਟਾ ਜਿਹੜਾ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ?
ਬੇਟੇ ਸੋਲਾਂ ਮਹੀਨੇ ਹੋ ਗਏ ਨੇ।
ਸੋਲਾਂ ਮਹੀਨੇ।
ਹਾਂਜੀ।
ਤਾਂ ਪਰਿਵਾਰ ਫਿਰ ਕਿਵੇਂ ਗੁਜ਼ਾਰਾ ਕਿਵੇਂ ਹੋ ਰਿਹਾ? ਉਹਦੇ ਕੀ ਪਰਿਵਾਰ ਦੇ ਵਿੱਚ ਕੌਣ ਹੈ ਹਰਪ੍ਰੀਤ?
ਬੇਟੇ ਉਹਦੇ ਪਾਪਾ ਨੇ, ਮੰਮਾ ਨੇ, ਵੀਰ ਨੇ, ਭਾਬੀ ਨੇ।
ਵਿਆਹ ਹੋਇਆ ਉਹਦਾ?
ਹਾਂਜੀ, ਉਹਨਾਂ ਉਹਨਾਂ ਦੇ ਦੋ ਬੱਚੇ ਨੇ, ਅ- ਅ- ਗੁੱਡੀ ਕਾਕਾ ਹੈ।
ਉਹਦੇ ਕਿੰਨ ਕਦੇ ਯਾਦ ਨਹੀਂ ਕਰਦੇ ਬੱਚੇ ਆਪਣੇ ਪਿਓ ਨੂੰ?
ਬਹੁਤ ਯਾਦ ਕਰਦੇ ਨੇ ਬੇਟੇ, ਉਹਦੇ ਪਾਪਾ ਤੋਂ ਬਿਨਾਂ ਨਹੀਂ ਸੀ ਰਹਿੰਦੇ। ਚਾਚੂ ਪਹਿਲੋਂ ਆ ਜਾਂਦਾ ਸੀ ਨਾ ਗੁੜੀਆ ਦਾ, ਤੇ ਜੇ ਪਾਪਾ ਬਾਅਦ ਵਿੱਚ ਆਂਦਾ ਤੇ ਰੋਂਦੀ ਆਂਦੀ, ਪਾਪਾ ਤੁਸੀਂ ਲੇਟ ਕਿਉਂ ਹੋਏ?
ਸੋਲਾਂ ਮਹੀਨੇ ਦਾ ਦਰਦ ਕਿਵੇਂ ਫਿਰ ਤੁਸੀਂ ਹਿਸਾਬ?
ਬਹੁਤ ਦਰਦ ਬੇਟੇ, ਸੋਲਾਂ ਮਹੀਨੇ ਸੋਲਾਂ ਸਾਲਾਂ ਵਰਗੇ ਸਾਨੂੰ ਲੱਗਦੇ ਬੇਟੇ, ਬਹੁਤ ਔਖੇ ਕੱਢੇ ਬੇਟੇ। ਹੁਣ ਵੀ ਸਾਡਾ ਕਿਤੇ ਬੱਚਾ ਵਾਪਸ ਆ ਜੇ, ਮਹਾਰਾਜ ਕਿਤੇ ਕਰ ਦੇ।
ਦੱਸਿਆ ਜਾ ਰਿਹਾ ਹੈ ਕਿ ਬੇਟੇ ਦਾ ਜਿਹੜਾ ਅ, ਅ, ਉਸ ਦਾ ਬੇਟਾ ਜਿਹੜਾ ਉਹ ਦਰਦ ਨਹੀਂ ਝੱਲ ਸਕਿਆ, ਮੈਂਟਲੀ ਅਪਸੈਟ ਹੋ ਗਿਆ।
ਹਾਂਜੀ ਬੇਟੇ, ਉਹ ਦਿਮਾਗੀ ਟੈਨਸ਼ਨ ਲੈਂਦਾ ਬੇਟਾ, ਦਿਮਾਗੀ ਟੈਨਸ਼ਨ ਲੈਂਦਾ। ਜਦੋਂ ਦਾ ਪਾਪਾ ਹੁੰਦੇ ਗਏ ਨੇ, ਉਹ ਵੀ ਬੇਟੇ ਸਾਨੂੰ ਬਹੁਤ ਦੁੱਖ ਏ।
ਕੀ ਮੰਗ ਕਰਦੇ ਹੋ ਕੇਂਦਰ ਸਰਕਾਰ ਤੋਂ, ਅਮਿਤ ਸ਼ਾਹ ਤੋਂ, ਪ੍ਰਧਾਨ ਮੰਤਰੀ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਏ, ਸਾਡਾ ਬੱਚਾ ਘਰ ਆ ਜੇ, ਵਾ- ਵਾਪਸ ਭੇਜਿਆ ਜਾਵੇ।
ਵਾਪਸ ਭੇਜ ਦੇਣ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਮੇਰਾ ਨਾਮ ਜਸਵੰਤ ਸਿੰਘ, ਮੈਂ ਪਿੰਡ ਹਸਤੇ ਦਾ ਰਹਿਣ ਵਾਲਾ ਤੇ ਮੇਰਾ ਪੰਚਾਇਤ ਮੈਂਬਰ ਹਾਂ ਜੀ।
ਮੈਂਬਰ ਪੰਚਾਇਤ ਤੋਂ।
ਹਾਂਜੀ।
ਤਾਂ ਹਰਪ੍ਰੀਤ ਸਿੰਘ ਜਿਹੜਾ ਹੈ, ਦੱਸਿਆ ਜਾ ਰਿਹਾ ਪਾਕਿਸਤਾਨ ਕੇ ਕਿਵੇਂ ਗਿਆ, ਕੋਈ ਪਤਾ ਲੱਗਿਆ?
ਬਾਹਰ ਪਾਕਿਸਤਾਨ ਸਰਕੰਡਾ ਵੱਢਣ ਗਿਆ ਸੀ, ਉੱਥੋਂ ਪਾਣੀ ਦੇ ਤੇਜ਼ ਜ਼ਿਆਦਾ ਹੋਣ ਦੇ ਕਾਰਨ ਉਹ ਉਸ ਨੂੰ ਤਰਨ ਦਾ ਵੱਲ ਨਹੀਂ ਸੀ, ਉਹ ਪਾਣੀ ਦੇ ਵਹਾਅ ਨਾਲ ਪਾਕਿਸਤਾਨ ਗਏ ਚਲੇ।
ਪਾਕਿਸਤਾਨ ਰੇਂਜਰ ਕਹਿ ਰਿਹਾ ਕਿ ਵੀ ਤਸਕਰੀ ਕਰਨ ਆਇਆ ਸੀਗਾ। ਕਿਵੇਂ ਪਿੰਡ ਵਿੱਚ ਉਹ- ਉਹਦਾ ਕਿਵੇਂ ਜਿਹਾ ਚਾਲ ਚੱਲਣ ਸੀ?
ਬਹੁਤ ਵਧੀਆ ਚਾਲ ਚੱਲਣੇ, ਬਹੁਤ ਰਿਕਾਰਡ ਬਹੁਤ ਵਧੀਆ ਜੀ। ਉਹ ਸਹੀ ਬੰਦੇ, ਮਿਹਨਤੀ ਬੰਦੇ ਸੀ।
ਕੋਈ ਉਸ ਤੋਂ ਪਹਿਲਾਂ ਉਸਦੀ ਕੰਪਲੇਂਟ ਤਾਂ ਨਹੀਂ ਹੈਗੀ ਕੋਈ?
ਨਹੀਂ ਨਹੀਂ, ਕੋਈ ਕੰਪਲੇਂਟ ਨਹੀਂ ਆਈ ਸੀ, ਕੋਈ ਨਹੀਂ ਚੱਕਰ ਕੰਪਲੇਂਟ ਕੋਈ ਨਹੀਂ ਆਈ।
ਤਾਂ ਕਿੰਨਾ ਸਮਾਂ ਹੋ ਗਿਆ ਹਰਪ੍ਰੀਤ ਨੂੰ ਜਿਹੜਾ?
ਲਗਭਗ ਸੋਲਾਂ ਮਹੀਨੇ ਹੋ ਗਏ ਹਰਪ੍ਰੀਤ ਨੂੰ ਗਏ ਨੂੰ।
ਸੋਲਾਂ ਮਹੀਨੇ ਸਮਾਂ, ਹੁਣ ਕੋਈ ਮੰਗ ਕੀ ਕਰਦੇ ਸਰ?
ਅਸੀਂ ਮੰਗ ਇਹ ਕਰਨੇ ਉਹ ਆਪਦਾ ਘਰ ਪਰਿਵਾਰ ਵਿੱਚ ਆ ਜੇ ਸੁੱਖ ਸ਼ਾਂਤੀ ਨਾਲ। ਸਰਕਾਰਾਂ ਤੋਂ ਮੰਗ ਇਹੀ ਕਰਨੇ ਜੀ, ਆਪਦਾ ਬੱਚਿਆਂ 'ਚ ਆ ਜੇ, ਆਪਦੇ ਮੰਮੀ ਪਾਪਾ ਕੋਲ ਆ ਜੇ ਜੀ, ਭੈਣ ਭਰਾ ਸਾਰਿਆਂ 'ਚ ਆ ਜੇ ਜੀ, ਇਹ ਮੰਗ ਕਰਨੇ ਜੀ।
ਉਹਨਾਂ ਦੀ ਅਪੀਲ ਹੈ ਕਿ ਸਰਕਾਰ ਜਲਦ ਦਖਲ ਦੇਵੇ ਅਤੇ ਹਰਪ੍ਰੀਤ ਸਿੰਘ ਨੂੰ ਵਾਪਸ ਲਿਆਵੇ, ਕਿਉਂਕਿ ਹਰ ਬੀਤਦਾ ਪਲ ਮਾਂ-ਬਾਪ ਦੀ ਉਮੀਦ ਤੋੜ ਰਿਹਾ ਹੈ ਅਤੇ ਬੱਚਿਆਂ ਨੂੰ ਅਨਾਥ ਹੋਣ ਦੇ ਡਰ ਵੱਲ ਧੱਕ ਰਿਹਾ ਹੈ।